ਜਦੋਂ ਗੁਰੂ ਨਾਨਕ ਦੇਵ ਜੀ ਛੋਟੇ ਸਨ, ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ, ਜੋ ਕਿ ਇੱਕ ਪਿੰਡ ਦੇ ਅਧਿਕਾਰੀ ਅਤੇ ਲੇਖਾਕਾਰ ਸਨ, ਚਾਹੁੰਦੇ ਸਨ ਕਿ ਉਹ ਵਪਾਰ ਸਿੱਖੇ ਅਤੇ ਰੋਜ਼ੀ ਰੋਟੀ ਕਮਾਵੇ। ਇੱਕ ਦਿਨ ਉਹਨਾਂ ਨੇ ਗੁਰੂ ਜੀ ਨੂੰ ਵੀਹ ਰੁਪਏ, ਉਸ ਸਮੇਂ ਇੱਕ ਮਹੱਤਵਪੂਰਨ ਰਕਮ, ਦਿੱਤੇ ਅਤੇ ਉਹਨਾਂ ਨੂੰ ਇੱਕ ਲਾਭਦਾਇਕ ਵਪਾਰ ਕਰਨ ਲਈ ਬਾਜ਼ਾਰ ਭੇਜਿਆ। ਗੁਰੂ ਨਾਨਕ ਦੇਵ ਜੀ ਇੱਕ ਸੇਵਕ, ਭਾਈ ਬਾਲਾ ਨਾਲ ਬਾਜ਼ਾਰ ਵੱਲ ਰਵਾਨਾ ਹੋਏ, ਪਰ ਰਸਤੇ ਵਿੱਚ ਉਹਨਾਂ ਨੇ ਸਾਧੂਆਂ, ਪਵਿੱਤਰ ਪੁਰਸ਼ਾਂ ਦੇ ਇੱਕ ਸਮੂਹ ਨੂੰ ਇੱਕ ਦਰੱਖਤ ਹੇਠ ਬੈਠੇ ਦੇਖਿਆ। ਉਹ ਕਮਜ਼ੋਰ, ਭੁੱਖੇ ਅਤੇ ਥੱਕੇ ਹੋਏ ਦਿਖਾਈ ਦੇ ਰਹੇ ਸਨ। ਉਹਨਾਂ ਦੀ ਹਾਲਤ ਦੇਖ ਕੇ ਗੁਰੂ ਜੀ ਬਹੁਤ ਪ੍ਰਭਾਵਿਤ ਹੋਏ। ਵਪਾਰ ਲਈ ਸਾਮਾਨ ਖਰੀਦਣ ਲਈ ਬਾਜ਼ਾਰ ਜਾਣ ਦੀ ਬਜਾਏ, ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਲਈ ਭੋਜਨ ਅਤੇ ਕੱਪੜੇ ਖਰੀਦਣ ਲਈ ਵੀਹ ਰੁਪਏ ਵਰਤੇ। ਉਹਨਾਂ ਨੇ ਪਿਆਰ ਅਤੇ ਸਤਿਕਾਰ ਨਾਲ ਉਹਨਾਂ ਦੀ ਸੇਵਾ ਕੀਤੀ। ਬਾਅਦ ਵਿੱਚ ਉਹ ਘਰ ਵਾਪਸ ਆ ਗਏ। ਜਦੋਂ ਉਹਨਾਂ ਦੇ ਪਿਤਾ ਨੇ ਪੁੱਛਿਆ ਕਿ ਉਹਨਾਂ ਨੇ ਪੈਸੇ ਨਾਲ ਕੀ ਖਰੀਦਿਆ ਹੈ, ਤਾਂ ਗੁਰੂ ਜੀ ਨੇ ਜਵਾਬ ਦਿੱਤਾ, "ਮੈਂ ਸੱਚਾ ਸੌਦਾ ਕੀਤਾ ਹੈ, ਇੱਕ ਸੱਚਾ ਸੌਦਾ।" ਉਸ ਦੇ ਪਿਤਾ ਗੁੱਸੇ ਵਿੱਚ ਸਨ, ਇਹ ਸੋਚ ਕੇ ਕਿ ਗੁਰੂ ਜੀ ਨੇ ਪੈਸੇ ਬਰਬਾਦ ਕਰ ਦਿੱਤੇ ਹਨ। ਪਰ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ ਕਿ ਲੋੜਵੰਦਾਂ ਦੀ ਮਦਦ ਕਰਨਾ ਅਤੇ ਮਨੁੱਖਤਾ ਦੀ ਸੇਵਾ ਕਰਨਾ ਸਭ ਤੋਂ ਵਧੀਆ ਕਾਰੋਬਾਰ ਹੈ। ਇਹ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਇੱਕ ਸੱਚਾ ਮੁਨਾਫਾ ਹੈ।